ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਆਹ ਤੁਪਕੇ ਨੇ ਮਾਰੀ। ਇਹ ਬੜੀ ਪੁਰਾਣੀ ਕਹਾਵਤ ਆ ਔਰ ਸਭ ਦੀਆਂ ਦਾਦੀਆਂ ਨਾਨੀਆਂ ਉਹਨਾਂ ਨੂੰ ਸੁਣਾਉਂਦੀਆਂ ਰਹੀਆਂ ਕਿ ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਆਹ ਤੁਪਕੇ ਨੇ ਮਾਰੀ। ਭਾਵ ਕਿ ਨਾ ਤਾਂ ਸੱਪ ਦਾ ਡਰ ਹੈ, ਨਾ ਸ਼ੇਰ ਦਾ ਡਰ ਹੈ, ਪਰ ਤੁਪਕਾ ਬੜਾ ਪਰੇਸ਼ਾਨ ਕਰ ਰਿਹਾ। ਤੁਪਕਾ ਕਿਹੜਾ ਸੀ? ਕੱਚੇ ਘਰ ਹੁੰਦੇ ਸੀ, ਸਾਉਣ ਦੀ ਝੜੀ ਲੱਗਦੀ ਤਾਂ ਛੱਤਾਂ ਚੋਣ ਲੱਗ ਜਾਂਦੀਆਂ ਸੀ, ਤਾਂ ਉਹ ਤੁਪਕਾ ਬੜਾ ਪਰੇਸ਼ਾਨ ਕਰਦਾ ਸੀ। ਚਲੋ ਯੁੱਗ ਬਦਲਿਆ, ਜ਼ਮਾਨਾ ਬਦਲਿਆ, ਘਰ ਪੱਕੇ ਹੋ ਗਏ, ਪਰ ਇਹੋ ਜਿਹੇ ਕੁਝ ਹਾਲਾਤ ਹੈ ਜਿਹੜੇ ਤੁਪਕੇ ਦੀ ਮਾਰ ਹੈ ਉਹ ਅਬੋਹਰ ਏਰੀਏ ਦੇ ਕੁਝ ਪਿੰਡਾਂ ਦੇ ਵਿੱਚ ਪਈ ਹੈ। ਮੌਜਗੜ੍ਹ, ਜੰਡਾਂ ਵਾਲਾ, ਦਲਮੀਰ ਖੇੜਾ, ਝੁਰੜ ਖੇੜਾ, ਹੋਰ ਵੀ ਕਾਫੀ ਸਾਰੇ ਪਿੰਡ ਇਹਦੀ ਚਪੇਟ ਦੇ ਵਿੱਚ ਆਏ ਆ, ਇਸ ਤੁਪਕੇ ਦੀ ਚਪੇਟ 'ਚ। ਹੋਇਆ ਕੀ ਹੈ, ਬੜੀ ਭਾਰੀ ਬਾਰਿਸ਼ ਹੋਈ ਹੈ ਪਿਛਲੇ ਦਿਨੀ ਔਰ ਕਿਸਾਨ ਕਹਿੰਦੇ ਇੱਥੇ ਜਾ ਆ ਕੇ ਨਾ ਹਾਰ ਜਾਂਦਾ, ਜ਼ਿਮੀਂਦਾਰ ਆ ਜਿਹੜਾ ਇੱਥੇ ਆ ਕੇ ਹਾਰ ਜਾਂਦਾ। ਹਰੇਕ ਮਾਰ ਝੱਲ ਲੂ, ਕਿਸੇ ਤਰ੍ਹਾਂ ਦਾ ਕੋਈ ਮਾਰ ਪੈ ਜੇ, ਦੁੱਖ ਤਕਲੀਫ ਝੱਲਦਾ, ਖੁਸ਼ੀਆਂ ਗਮੀਆਂ ਝੱਲਦਾ, ਵੱਡੀਆਂ ਵੱਡੀਆਂ ਮਾਰਾਂ ਝੱਲ ਲੈਂਦਾ, ਪਰ ਜਦੋਂ ਪਰਮਾਤਮਾ ਦੀ ਮਾਰ ਪੈਂਦੀ ਹੈ ਔਰ ਉਹਦੀ ਪੈਲੀ ਤੇ ਮਾਰ ਪੈਂਦੀ ਹੈ, ਉਹ ਬੜੀ ਭਾਰੀ ਹੁੰਦੀ ਹੈ, ਕਿਉਂਕਿ ਪੈਲੀ ਧੀਆਂ ਪੁੱਤਾਂ ਨਾਲੋਂ ਪਿਆਰੀ ਹੁੰਦੀ ਹੈ। ਧੀ ਪੁੱਤ ਵੀਹਾਂ ਬਾਈਆਂ ਪੱਚੀਆਂ ਸਾਲਾਂ ਬਾਅਦ ਕੁਛ ਨਾ ਕੁਛ ਮੋੜਦੇ ਆ, ਕੁਛ ਨਾ ਕੁਛ ਰਿਟਰਨ ਦਿੰਦੇ ਆ, ਪਰ ਪੈਲੀ ਜਿਹੜੀ ਹੁੰਦੀ ਆ ਉਹ ਹਰ ਛੇ ਮਹੀਨੇ ਕੁਛ ਨਾ ਕੁਛ ਵਾਪਸ ਦਿੰਦੀ ਆ ਤੁਹਾਨੂੰ। ਤਾਂ ਪੈਲੀ ਮੈਂ ਕਹਿਣਾ ਹੁੰਦਾ ਵੀ ਧੀਆਂ ਤੇ ਪੁੱਤਾਂ ਨਾਲੋਂ ਵੀ ਬਹੁਤ ਪਿਆਰੀ ਹੁੰਦੀ ਆ ਕਿਸਾਨ ਨੂੰ, ਪਰ ਜਦੋਂ ਉਹਦੇ ਅੱਖਾਂ ਦੇ ਸਾਹਮਣੇ ਉਹਦੀ ਪੈਲੀ ਮਰ ਜੇ, ਪੈਲੀ ਵੀ ਇਹੋ ਜਿਹੀ ਮਰ ਜੇ ਜਿਹਨੇ ਵੀਹ ਤੀਹ ਸਾਲ ਚੱਲਣਾ ਹੁੰਦਾ ਇੱਕ ਵਾਰੀ ਲਾ ਕੇ, ਯਾਨੀ ਕਿ ਬਾਗ। ਇਸ ਏਰੀਏ ਦੇ ਵਿੱਚ ਬਾਗਾਂ ਦਾ ਬੁਰਾ ਹਾਲ ਆ। ਅਸੀਂ ਦੇਖਿਆ ਮੌਜਗੜ੍ਹ, ਜੰਡਾਂ ਵਾਲੇ ਦੇ ਆਸੇ-ਪਾਸੇ, ਦਲਮੀਰ ਖੇੜੇ ਦੇ, ਝੁਰੜ ਖੇੜੇ ਦੇ ਬਾਗਾਂ ਦਾ ਵੀ ਬਹੁਤ ਬੁਰਾ ਹਾਲ ਹੈ। ਬਾਗ ਵੀ ਜਿਹੜੇ ਉਹ ਸਥਿਤੀ ਚ ਆ ਗਏ ਕਿ ਬਾਗ ਸੁੱਕਣ ਲੱਗ ਗਏ। ਬੜੀ ਵਧੀਆ ਫਰੂਟਿੰਗ ਸੀ, ਲੱਖ ਲੱਖ ਰੁਪਈਏ ਨੂੰ, ਡੂਢ ਡੂਢ ਲੱਖ ਨੂੰ, ਦੋ ਦੋ ਲੱਖ ਨੂੰ, ਢਾਈ ਢਾਈ ਲੱਖ ਨੂੰ ਵੀ ਸੁਣਿਆ ਵੀ ਕਿੱਲਾ ਚੜ੍ਹ ਰਿਹਾ ਸੀ, ਪਰ ਉਹ ਹਾਲਾਤ ਕੀ ਹੋ ਗਏ ਕਿ ਉਹ ਸੁੱਕਣੇ ਸ਼ੁਰੂ ਹੋ ਗਏ। ਇਹੋ ਜਿਹੇ ਹਾਲਾਤ ਹੈ ਕੁਛ ਦੂਸਰੀਆਂ ਪੈਲੀਆਂ ਦੇ, ਯਾਨੀ ਕਿ ਨਰਮਾ। ਨਰਮਾ ਬੜੀ ਸੈਂਸਿਟਿਵ ਜਿਹੀ ਕ੍ਰੌਪ ਹੈ, ਕਾਲ ਦੀ ਫਸਲ ਇਹਨੂੰ ਕਹਿੰਦੇ ਆ, ਜਿਹੜੇ ਸਾਲ ਕਾਲ ਪੈਂਦਾ ਨਰਮਾ ਹੋ ਜਾਂਦਾ। ਪਰ ਨਰਮੇ ਦੇ ਵਿੱਚ ਵੀ ਪਾਣੀ ਖੜੇ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਔਰ ਨਰਮਾ ਸੁੱਕ ਚੁੱਕਾ, ਤੁਹਾਡੇ ਸਾਹਮਣੇ ਦੇਖ ਲਓ। ਹਾਲਾਤ ਇਹ ਹੋ ਗਏ ਕਿ ਪਿੰਡਾਂ ਦੇ ਵਿੱਚ ਘਰਾਂ ਨੂੰ ਸਿਗਲ ਪਹੁੰਚ ਗਈ ਹੈ। ਇੱਥੇ ਮੈਂ ਇਹ ਦੱਸ ਦੇਵਾਂ ਵੀ ਇਸ ਏਰੀਏ ਦੇ ਵਿੱਚ ਜਿਹੜੀ ਸਥਿਤੀ ਆ, ਗਰਾਊਂਡ ਲੈਵਲ ਵਾਟਰ ਹੈ ਜਿਹੜਾ ਜਿਹੜਾ ਵਾਟਰ ਦਾ ਮਤਲਬ ਲੈਵਲ ਆ ਗਰਾਊਂਡ ਦਾ, ਉਹ ਬੜਾ ਉੱਚਾ ਹੈ। ਔਰ ਇਹ ਇੱਕ ਹੋਰ ਬੜੀ ਵੱਡੀ ਦੁਵਿਧਾ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਇੱਥੇ ਬਾਗਾਂ ਨੂੰ ਬਹੁਤ ਵੱਡਾ ਰਿਸਕ। ਬਾਗ ਪਾਣੀ ਬਿਲਕੁਲ ਨਹੀਂ ਝੱਲਦੇ ਔਰ ਇਸ ਏਰੀਏ ਦਾ ਵਾਟਰ ਲੈਵਲ ਉੱਚਾ ਹੈ। ਵਾਟਰ ਲੈਵਲ ਉੱਚਾ ਹੋਣ ਕਰਕੇ ਧਰਤੀ ਪਾਣੀ ਪੀ ਨਹੀਂ ਰਹੀ, ਪਾਣੀ ਦਾ ਕਲਰ ਹੈ ਜਿਹੜਾ ਉਹ ਕਾਲਾ ਹੋ ਚੁੱਕਾ ਹੈ।
ਔਰ ਆਉਣ ਵਾਲੇ ਟਾਈਮ 'ਚ ਬਿਮਾਰੀਆਂ ਫੈਲਣ ਦਾ ਵੀ ਖਤਰਾ ਇਹਨਾਂ ਪਿੰਡਾਂ ਦੇ ਵਿੱਚ ਹੋ ਸਕਦਾ। ਔਰ ਇੱਥੇ ਪਰਮਾਤਮਾ ਨੂੰ ਗੁਜ਼ਾਰਿਸ਼ ਵੀ ਕਰਦੇ ਹਾਂ ਵੀ ਸਾਉਣ ਦੇ ਵੀ ਦਿਨ ਪਏ ਆ, ਭਾਦੋਂ 'ਚ ਵੀ ਬਾਰਿਸ਼ਾਂ ਹੋ ਜਾਂਦੀਆਂ ਕਈ ਵਾਰੀ ਮੌਨਸੂਨ ਵਾਪਸੀ ਦੀਆਂ, ਤਾਂ ਇਹਨਾਂ ਪਿੰਡਾਂ ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਪਹਿਲੇ ਹੀ ਹਾਲਾਤ ਬੜੇ ਮਾੜੇ ਆ। ਔਰ ਕਿਸਾਨ ਦੀ ਜੇ ਇੱਕ ਸੀਜ਼ਨ ਦੀ ਵੀ ਫਸਲ ਮਰ ਜੇ ਤਾਂ ਕਿਸਾਨ ਬੁਰੀ ਤਰ੍ਹਾਂ ਟੁੱਟ ਜਾਂਦਾ ਔਰ ਉਹਨੂੰ ਉੱਠਣ ਲਈ ਕਈ ਸੀਜ਼ਨ ਲੱਗ ਜਾਂਦੇ ਆ, ਕਿਉਂਕਿ ਹਰ ਸੀਜ਼ਨ ਦਾ ਜਿਹੜਾ ਆਧਾਰ ਹੈ ਸਾਡਾ ਉਹ ਫਸਲ ਹੁੰਦਾ ਤੇ ਫਸਲ ਦਾ ਖਰਚਾ ਤਕਰੀਬਨ ਜ਼ਿਮੀਂਦਾਰ ਕਰ ਬਹਿੰਦਾ ਪਹਿਲੀਆਂ 'ਚ ਹੀ। ਇਹ ਉਹਦੀ ਕਬੀਲਦਾਰੀ ਦੀ ਸਿਸਟਮ ਹੀ ਇਹੋ ਜਿਹੇ ਅੱਜ ਕੱਲ੍ਹ ਦੇ ਕਿ ਆਉਣ ਵਾਲੀ ਫਸਲ ਵੀ ਕਿਸਾਨ ਕਈ ਵਾਰੀ ਖਰਚ ਹੀ ਬੈਠਾ ਹੁੰਦਾ, ਤੇ ਜੇ ਉਹ ਨਾ ਆਵੇ ਤਾਂ ਖਰਚਾ ਉੱਤੇ ਪੈ ਜਾਂਦਾ ਤੇ ਉਹ ਡਬਲ ਟ੍ਰਿਪਲ ਹੋਇਆਂ ਨੂੰ ਮੋੜਨ ਲਈ ਫਿਰ ਕਈ ਫਸਲਾਂ ਉਹ ਮੂਹਰਲੀਆਂ ਖਾਣੀਆਂ ਪੈਂਦੀਆਂ। ਤਾਂ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਇਹਨਾਂ ਪਿੰਡਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜ਼ਰੂਰ ਇਹਨਾਂ ਦੀ ਸਾਰ ਲਈ ਜਾਵੇ।